ਤੋੜ ਦੀ ਮੈਂ ਕਹਿੰਦਾ ਇੱਕਦਮ ਆਪਣੀ ਗਾਰੰਟੀ ਆ, ਜਿਹੜਾ ਬੰਦਾ ਮੇਰੇ ਕੋਲ ਆ ਜਾਵੇ, ਤੋੜ ਲੱਗੀ ਤੇ ਆ ਜਾਵੇ, ਅੱਧੇ ਘੰਟੇ ਦੇ ਵਿੱਚ ਵਿੱਚ ਉਸ ਬੰਦੇ ਨੂੰ ਮੈਂ ਠੀਕ ਕਰੂੰਗਾ। ਉਹੀ ਇਨਸਾਨ ਕਹੂਗਾ ਮੈਨੂੰ ਇਹ ਦਵਾਈ ਚਾਹੀਦੀ ਤੇ ਮੈਨੂੰ ਲੈ ਕੇ ਦਿਓ। ਇੱਕ ਮਹੀਨੇ ਦੇ ਵਿੱਚ ਉਸ ਬੰਦੇ ਦੀ ਬਾਡੀ, ਅੱਜ ਫੋਟੋ ਖਿੱਚ ਲਿਓ, ਦਸਾਂ ਦਿਨਾਂ ਬਾਅਦ ਫੋਟੋ ਖਿੱਚ ਲਿਓ, ਜਿੱਦਾਂ ਦਵਾਈ ਸ਼ੁਰੂ ਕਰੂਗੇ ਤੁਹਾਨੂੰ ਲੱਗੂਗਾ ਜ਼ਮੀਨ ਅਸਮਾਨ ਦਾ ਫਰਕ ਆ ਉਸ ਬੰਦੇ ਚੇਂਜ ਇੰਨਾ ਜਾਊਗਾ।
ਵੱਡੇ ਵੱਡੇ ਹਸਪੀਟਲ ਬੈਠੇ ਨੇ, ਵੱਡੇ ਵੱਡੇ ਡਾਕਟਰਸ ਬੈਠੇ ਨੇ, ਉਹ ਨਸ਼ੇ ਨੂੰ ਨਹੀਂ ਛੁਡਾ ਸ- ਸਕਦੇ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਤੁਸੀਂ ਹਨਾ ਮਤਲਬ ਅੱਗੇ ਹੋ ਕੇ ਛੁਡਾ ਰਹੇ ਹੋ? ਕੋਈ ਚੀਜ਼, ਚਮਤਕਾਰੀ ਚੀਜ਼ ਹੱਥ ਲੱਗੀ ਹੈ?
ਸਾਡੇ ਪ੍ਰੋਡਕਟ ਦੇ ਨਾਲ ਜਿਹੜਾ ਵੀ ਇਨਸਾਨ ਇਹਨੂੰ ਕਨਸੀਵ ਕਰੂਗਾ ਨਾ, ਪਹਿਲੇ ਦਿਨ ਤੋਂ ਹੀ ਤੋੜ ਖਤਮ ਹੈ, ਗਾਰੰਟੀ ਹੈ ਇਸ ਗੱਲ ਦੀ। ਮੇਰੇ ਕੋਲ ਲੈ ਆਵੇ, ਜਿੱਥੋਂ ਮਰਜ਼ੀ ਲੈ ਆਵੇ, ਤੋੜ ਲੱਗੀ ਤੇ ਲੈ ਆਵੇ। ਜੇਕਰ ਉਹਦੀ ਤੋੜ ਨਾ ਮੈਂ ਬੰਦ ਕੀਤੀ, ਉਹਦੇ ਆਉਣ ਜਾਣ ਦਾ ਕਿਰਾਇਆ ਵੀ ਮੈਂ ਦਊਂਗਾ।
ਸਾਰੇ ਨਸ਼ਿਆਂ ਦੇ ਲਈ ਇੱਕੋ ਹੀ ਪ੍ਰੋਡਕਟ ਹੈ ਜਾਂ ਅਲੱਗ-ਅਲੱਗ ਪ੍ਰੋਡਕਟ ਦਿੰਦੇ ਹੋ?
ਮੈਡਮ, ਪ੍ਰੋਡਕਟ ਇੱਕੋ ਹੀ ਹੈਗਾ ਆ, ਉਹਦੀ ਡੋਜ਼ ਅਲੱਗ-ਅਲੱਗ ਹੈਗੀ ਆ। ਜਿਹੜਾ ਬੰਦਾ ਆ, ਚਾਹੇ ਕੋਈ ਵੀ ਇਨਸਾਨ ਆ, ਜੀਵ ਰੱਖਣ ਲਈ ਗੋਲੀ ਲੈਂਦਾ ਆ, ਚਿੱਟਾ ਆ, ਸਮੈਕ ਆ, ਭੁੱਕੀ ਆ, ਐਸਆਰ ਗੋਲੀਆਂ ਆ ਜਾਂ ਸਿਗਨੇਚਰ ਕੈਪਸੂਲ ਆ, ਕਿਸੇ ਤਰ੍ਹਾਂ ਦਾ ਨਸ਼ਾ ਵੀ ਹੈਗਾ ਆ, ਉਹ ਮੇਰੇ ਕੋਲ ਆ ਜਾਵੇ, ਮੈਂ ਡੈਫੀਨਿਟਲੀ ਉਹਨੂੰ ਵਨ ਡੇ ਦੇ ਅੰਦਰ ਉੱਥੇ ਰਿਜ਼ਲਟ ਦੇ ਕੇ ਭੇਜੂਗਾ ਘਰੇ। ਕੀ ਹੁੰਦੀ ਆ, ਜਿਹੜੇ ਪੇਸ਼ੈਂਟ ਆ ਨਾ ਚਿੱਟੇ ਵਾਲੇ ਹੁੰਦੇ ਆ ਜਾਂ ਗੋਲੀ ਵਾਲਾ ਜੀਭ ਵਾਲੀ, ਉਹ ਵੀ ਲੋਕੀ ਟੀਕਾ ਲਾਉਂਦੇ ਆ ਬਣਾ ਕੇ। ਉਹਦੇ ਨਾਲ ਕੀ ਹੁੰਦਾ? ਕਾਲਾ ਪੀਲੀਆ। ਕਾਲਾ ਪੀਲੀਆ ਕਿੱਥੇ ਤੱਕ ਰੇਂਜ ਆਉਂਦੀ? ਪੰਜਾਹ ਲੱਖ ਤੱਕ। ਜੇ ਅਸੀਂ ਕਾਲਾ ਪੀਲੀਆ ਦਾ ਵਾਇਰਲ ਲੋਡ ਕਰਾਈਏ ਨਾ ਟੈਸਟ, ਤਾਂ ਉਹ ਪੰਜਾਹ ਲੱਖ ਤੱਕ ਰੇਂਜ ਦਿੰਦਾ ਆ। ਤਾਂ ਉੱਥੇ ਤੱਕ ਹਾਈਐਸਟ ਲੋਕਾਂ ਦੀ ਰੇਂਜ ਮੈਂ ਦੇਖੀ ਆ, ਠੀਕ ਕੀਤੇ ਪੇਸ਼ੈਂਟ। ਕਦੀ ਵੀ ਅਸੀਂ ਕਿਸੇ ਪੇਸ਼ੈਂਟ ਨੂੰ ਮਿਸਗਾਈਡ ਨਹੀਂ ਕਰਦੇ, ਅਦਰਵਾਈਜ਼ ਮੈਂ ਹੀ ਨਹੀਂ ਇਸ ਚੀਜ਼ ਦਾ ਚਾਂਸ ਦਿੰਦਾ, ਕਿਉਂਕਿ ਮੈਂ ਹਰੇਕ ਸਟਾਫ ਨੂੰ ਕਹਿੰਦਾ ਵੀ ਜਿਹੜੇ ਕੱਲ੍ਹ ਦੇ ਆਰਡਰ ਗਏ ਆ, ਇਹਨਾਂ ਨੂੰ ਕਾਲ ਕਰਕੇ ਪੁੱਛੋ ਮੈਡੀਸਨ ਪਹੁੰਚ ਗਈ ਨਹੀਂ ਪਹੁੰਚੀ। ਸਾਡਾ ਜਿਹੜਾ ਪਾਰਸਲ ਆ ਤੁਹਾਨੂੰ ਸਰਕਾਰੀ ਅਦਾਰੇ ਰਾਹੀਂ ਆਉਣਾ ਆ ਔਰ ਬਿਲਕੁਲ ਜੈਨੂਅਨ ਆਉਣਾ ਆ। ਸਰਕਾਰੀ ਅਦਾਰਾ ਕਦੀ ਵੀ ਤੁਹਾਨੂੰ ਕੋਈ ਧੋਖਾ ਨਹੀਂ ਕਰੂਗਾ। ਔਰ ਸਿਰਫ ਇੱਕ ਗੱਲ ਦੱਸਾਂ, ਜੀਵਨ ਸਟਾਰ ਜਿਹੜਾ ਨਾ ਤੁਹਾਡੇ ਜੀਵਨ 'ਚ ਸਟਾਰ ਭਰ ਦੂਗਾ। ਇੱਕ ਚੀਜ਼ ਦੱਸ ਦਿੰਦਾ ਪੱਕੀ ਗੱਲ, ਜਿਹੜਾ ਬੰਦਾ ਮੇਰੇ ਨਾਲ ਜੁੜ ਗਿਆ ਨਾ, ਮੈਂ ਇੱਕ ਗੱਲ ਕਰਨਾ, ਸਟਾਰ ਭਰ ਕੇ ਛੱਡੂਗਾ ਉਹਦੀ ਜ਼ਿੰਦਗੀ।
ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ, ਕਿਉਂਕਿ ਨਸ਼ੇ ਜਿੱਥੇ ਨਸ਼ਾ ਛੁਡਾਊ ਚੀਜ਼ ਆ ਜਾਵੇ ਉੱਥੇ ਲੋਕ ਜਿਹੜੇ ਨੇ ਭੱਜੇ ਆਉਂਦੇ ਨੇ। ਸੋ ਲੰਬੀਆਂ ਲਾਈਨਾਂ ਦੱਸਦੀਆਂ ਨੇ ਕਿ ਨਸ਼ਾ ਛੁਡਾਉਣ ਦੇ ਲਈ ਲੋਕ ਜਿਹੜੇ ਨੇ ਉਹ ਜੱਦੋ ਜਹਿਦ ਕਰਦੇ ਨੇ, ਪਰ ਉਹਨਾਂ ਨੂੰ ਥਾਂ ਉਹ ਜਿਹੀ ਨਹੀਂ ਮਿਲਦੀ ਜਿੱਥੇ ਨਸ਼ਾ ਛੁਡਾਇਆ ਜਾ ਸਕੇ। ਸੋ ਦੋ ਜਾਣਿਆਂ ਨੇ ਮਿਲ ਕੇ ਇੱਕ ਅਜਿਹਾ ਕਮਾਲ ਦਾ ਪ੍ਰੋਡਕਟ ਤਿਆਰ ਕੀਤਾ ਹੈ ਜਿਸ ਦੇ ਨਾਲ ਜੋ ਹੈ ਉਹ ਵੱਡੇ ਵੱਡੇ ਲੋਕ ਜਿਨ੍ਹਾਂ ਨੂੰ ਵੱਡੇ ਵੱਡੀਆਂ ਤੋੜਾਂ ਲੱਗੀਆਂ ਨੇ, ਚਾਹੇ ਉਹ ਚਿੱਟਾ ਹੈ, ਸਮੈਕ ਹੈ, ਦਾਰੂ ਹੈ, ਹਰ ਇੱਕ ਬਿਮਾਰੀ ਜਿਹੜੀ ਹੈ ਜੋ ਨਸ਼ੇ ਦੇ ਨਾਲ ਜੂਝ ਰਹੀ ਹੈ ਉਸ ਨੂੰ ਇਹ ਠੀਕ ਕਰ ਰਹੇ ਨੇ। ਸੋ ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਮੈਂ ਬਾਹਰ ਦੇਖ ਕੇ ਆਈ ਹਾਂ, ਲੰਬੀਆਂ ਲੰਬੀਆਂ ਲਾਈਨਾਂ ਗੱਡੀਆਂ ਦੇ ਵਿੱਚ ਹਨਾ ਲੋਕ ਆਏ ਨੇ, ਇੰਨਾ ਰਸ਼ ਤੁਹਾਡੇ ਕੋਲ ਪਿਆ ਹੋਇਆ ਏ। ਇਹ ਲੋਕ ਤੁਹਾਨੂੰ ਲੱਗਦਾ ਹੈ ਕਿ ਇੰਨੇ ਜ਼ਿਆਦਾ ਨਸ਼ੇ ਤੋਂ ਜੂਝ ਰਹੇ ਨੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ, ਸਿਟ ਡਾਊਨ ਪਲੀਜ਼। ਤੋ ਮੈਂ ਇਹ ਗੱਲ ਕਹੂੰਗਾ ਵੀ ਜੀਵਨ ਸਟਾਰ ਦਾ ਇੱਕੋ ਹੀ ਨਾਰਾ, ਨਸ਼ਾ ਮੁਕਤ ਹੋ ਪੰਜਾਬ ਹਮਾਰਾ। ਅਨ ਨੌਲੇਜ ਵਾਲੇ ਬੰਦੇ ਬਹੁਤ ਸਾਰੇ ਜਿਹੜੀ ਹੈਗੇ ਆ ਮੈਡੀਸਨ ਨੂੰ ਵੇਚ ਰਹੇ ਆ ਜਾਂ ਦੇ ਰਹੇ ਆ, ਪਰ ਜਿਹੜਾ ਸਹੀ ਤਰੀਕੇ ਨਾਲ ਮੈਡੀਸਨ ਨੂੰ ਦੇਣਾ ਉਹ ਬਹੁਤ ਘੱਟ ਲੋਕ ਦੇ ਰਹੇ ਆ।
ਤੇ ਉਸ ਤੋਂ ਬਾਅਦ ਕੀ ਕਰਾਂ, ਜੀਵਨ ਸਟਾਰ ਦੀ ਗੱਲ ਕਰਾਂ, ਇਹਨੇ ਬਹੁਤ ਸਾਰੇ ਲੋਕਾਂ ਨੂੰ ਠੀਕ ਕੀਤਾ ਹੈ, ਹਜ਼ਾਰਾਂ ਲੋਕਾਂ ਨੂੰ ਠੀਕ ਕੀਤਾ ਅਸੀਂ। ਹਾਂਜੀ
ਮੈਨੂੰ ਇੱਕ ਚੀਜ਼ ਦੱਸੋ, ਜਿਵੇਂ ਮੈਂ ਤੁਹਾਨੂੰ ਪੁੱਛਿਆ ਕਿ ਜਿਹਦਾ ਨਸ਼ੇ ਦੇ ਨਾਲ ਹਰ ਇੱਕ ਦੂਜਾ ਘਰ ਪਰੇਸ਼ਾਨ ਹੈ, ਮਾਵਾਂ ਪਰੇਸ਼ਾਨ ਨੇ, ਹਨਾ, ਨਸ਼ੇ ਨੇ ਬਹੁਤ ਸਾਰੇ ਫੈਮਲੀਜ਼ ਉਜਾੜ ਦਿੱਤੀਆਂ ਨੇ, ਹਨਾ, ਤੁਹਾਡੇ ਮਨ ਦੇ ਵਿੱਚ ਇਹ ਸਵਾਲ ਜਦੋਂ ਤੁਸੀਂ ਆਲੇ ਦੁਆਲੇ ਘੁੰਮਦੇ ਸੀ, ਇਹ ਸਵਾਲ ਤੁਹਾਡੇ ਮਨ 'ਚ ਕਿੱਦਾਂ ਆਇਆ ਕਿ ਮੈਂ ਇਹਦੇ ਵਿੱਚ ਕੋਈ ਸਹਿਯੋਗ ਪਾ ਸਕਦਾ ਹਾਂ? ਤੇ ਹੁਣ ਤੱਕ ਜੇ ਗੱਲ ਕੀਤੀ ਜਾਵੇ, ਕਿੰਨੇ ਕੁ ਲੋਕ ਨੇ ਜਿਹੜੇ ਇਸ ਚੀਜ਼ ਤੋਂ ਠੀਕ ਹੋ ਚੁੱਕੇ ਨੇ?
ਮੈਡਮ, ਗੱਲ ਪਤਾ ਕਿ ਜਿਹੜੇ ਪੰਜਾਬ ਹੈ ਨਾ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਇੱਥੇ ਛੇਵਾਂ ਦਰਿਆ ਤੇ ਨਸ਼ੇ ਦਾ, ਜਿਹਨੇ ਬਹੁਤ ਮਾਵਾਂ ਦੇ ਪੁੱਤ ਮਰਵਾਤੇ, ਬਹੁਤ ਭੈਣਾਂ ਦੇ ਵੀਰ ਮਰਵਾਤੇ, ਘਰ ਦੇ ਘਰ ਖਾਲੀ ਹੋ ਗਏ, ਜਿਹਦੇ ਨਾਲ ਕੀ ਹੈ ਪੰਜਾਬ ਦਾ ਬਹੁਤ ਸਾਰਾ ਲਾਸ ਹੋਇਆ। ਕਾਰਨ ਕੀ ਆ, ਨਸ਼ਾ ਕਰੀ ਜਾਂਦੇ ਬੰਦੇ, ਕਿਉਂ? ਕਿਉਂਕਿ ਉਹਨੂੰ ਉਹਨਾਂ ਨੂੰ ਰਸਤਾ ਨਹੀਂ ਲੱਭਦਾ ਕੀ ਕਰਨਾ ਹੈ। ਨਸ਼ਾ ਕਰੀ ਜਾਂਦੇ ਆ ਬਾਰ-ਬਾਰ ਵੀ ਤੋੜ ਨਾ ਲੱਗੇ ਸਾਨੂੰ ਤੋੜ। ਤੋੜ ਦੀ ਮੈਂ ਕਹਿੰਦਾ ਇੱਕਦਮ ਆਪਣੀ ਗਾਰੰਟੀ ਆ, ਜਿਹੜਾ ਬੰਦਾ ਮੇਰੇ ਕੋਲ ਆ ਜਾਵੇ, ਤੋੜ ਲੱਗੀ ਤੇ ਆ ਜਾਵੇ, ਅੱਧੇ ਘੰਟੇ ਦੇ ਵਿੱਚ ਵਿੱਚ ਉਸ ਬੰਦੇ ਨੂੰ ਮੈਂ ਠੀਕ ਕਰੂੰਗਾ। ਉਹੀ ਇਨਸਾਨ ਕਹੂਗਾ ਮੈਨੂੰ ਇਹ ਦਵਾਈ ਚਾਹੀਦੀ ਤੇ ਮੈਨੂੰ ਲੈ ਕੇ ਦਿਓ।
ਮਤਲਬ ਤੁਸੀਂ ਚੈਲੰਜ ਕਰ ਰਹੇ ਹੋ ਕਿ ਅੱਧੇ ਘੰਟੇ ਦੇ ਵਿੱਚ ਬੰਦੇ ਦੀ ਤੋੜ ਖਤਮ ਕਰ ਦੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਮਹੀਨੇ ਦੇ ਵਿੱਚ ਉਸ ਬੰਦੇ ਦੀ ਬੋਡੀ, ਅੱਜ ਫੋਟੋ ਖਿੱਚ ਲਿਓ, ਦਸਾਂ ਦਿਨਾਂ ਬਾਅਦ ਫੋਟੋ ਖਿੱਚ ਲਿਓ, ਜਿੱਦਾਂ ਦਵਾਈ ਸ਼ੁਰੂ ਕਰੋਗੇ ਤੁਹਾਨੂੰ ਲੱਗੂਗਾ ਜ਼ਮੀਨ ਅਸਮਾਨ ਦਾ ਫਰਕ ਆ ਉਸ ਬੰਦੇ ਚੇਂਜ ਇੰਨਾ ਜਾਊਗਾ।
ਵੱਡੇ ਵੱਡੇ ਲੋਕ, ਵੱਡੇ ਵੱਡੇ ਹਸਪੀਟਲ ਬੈਠੇ ਨੇ, ਵੱਡੇ ਵੱਡੇ ਡਾਕਟਰਸ ਬੈਠੇ ਨੇ, ਉਹ ਨਸ਼ੇ ਨੂੰ ਨਹੀਂ ਛੁਡਾ ਸਕਦੇ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਤੁਸੀਂ ਹਨਾ ਮਤਲਬ ਅੱਗੇ ਹੋ ਕੇ ਛੁਡਾ ਰਹੇ ਹੋ? ਕੋਈ ਚੀਜ਼, ਚਮਤਕਾਰੀ ਚੀਜ਼ ਹੱਥ ਲੱਗੀ ਹੈ?
ਅੱਜ ਮੈਡਮ ਗੱਲ ਕਰਾਂ ਤੇ ਐਲੋਪੈਥੀ ਦੀ ਗੱਲ ਕਰਾਂ, ਐਲੋਪੈਥੀ ਦੇ ਅੰਦਰ ਕੀ ਆ, ਦੁੱਖ ਨੂੰ ਦਬਾਇਆ ਜਾਂਦਾ, ਠੀਕ ਨਹੀਂ ਕੀਤਾ ਜਾਂਦਾ। ਆਯੁਰਵੈਦ ਦੇ ਵਿੱਚ ਇੱਕ ਇੱਦਾਂ ਚੀਜ਼ ਹੈਗੀ ਜਿਹੜਾ ਦੁੱਖ ਨੂੰ ਠੀਕ ਕੀਤਾ ਜਾਂਦਾ ਆ, ਨਾਲ ਕਿ ਦਵਾਈ ਨੂੰ ਠੀਕ ਕੀਤਾ ਜਾਂਦਾ, ਪ੍ਰੋਪਰ ਕਿਉਰ ਕੀਤਾ ਜਾਂਦਾ ਉਹਨੂੰ ਬਿਲਕੁਲ, ਉਹਦੀ ਦਵਾਈ ਵੀ ਬੰਦ ਹੋ ਜਾਂਦੀ ਆ। ਆਪਾਂ ਕਿੱਦਾਂ ਮੰਨਾਂਗੇ ਬੰਦਾ ਠੀਕ ਹੋ ਗਿਆ? ਉਹਦੀ ਦਵਾਈ ਬੰਦ ਹੋ ਜਾਵੇ, ਉਹਦਾ ਦੁੱਖ ਠੀਕ ਹੋ ਜਾਵੇ, ਫਿਰ ਇਹ ਮੰਨਾਂਗੇ ਵੀ ਦਵਾਈ ਠੀਕ ਬੰਦ ਹੋਈ ਤਾਂ ਬੰਦਾ ਠੀਕ ਆ, ਹੁਣ ਕੋਈ ਦਵਾਈ ਨਹੀਂ ਖਾ ਰਿਹਾ ਤਾਂ ਠੀਕ ਆ। ਗੱਲ ਕੀ ਆ, ਹਰ ਇੱਕ ਇਨਸਾਨ ਜਦੋਂ ਐਲੋਪੈਥੀ ਲੈਂਦਾ ਆ, ਉਹ ਐਲੋਪੈਥੀ ਖਾਈ ਜਾਂਦਾ, ਕਨਸੀਵ ਕਰੀ ਜਾਂਦਾ ਆ। ਕਿਸੇ ਨੂੰ ਕਿਡਨੀ ਪ੍ਰੋਬਲਮ ਆ ਗਈ ਜਾਂ ਕਿਸੇ ਨੂੰ ਲੀਵਰ ਪ੍ਰੋਬਲਮ ਆ ਗਈ ਜਾਂ ਹਾਰਟ ਦੀਆਂ ਪ੍ਰੋਬਲਮ ਆ ਗਈਆਂ, ਬ੍ਰੇਨ ਵੀਕ ਹੋ ਗਿਆ ਆ। ਪਰ ਸਾਡੇ ਪ੍ਰੋਡਕਟ ਦੇ ਨਾਲ ਜਿਹੜਾ ਵੀ ਇਨਸਾਨ ਇਹਨੂੰ ਕਨਸੀਵ ਕਰੂਗਾ ਨਾ, ਪਹਿਲੇ ਦਿਨ ਤੋਂ ਹੀ ਤੋੜ ਖਤਮ ਹੈ, ਗਾਰੰਟੀ ਹੈ ਇਸ ਗੱਲ ਦੀ। ਮੇਰੇ ਕੋਲ ਲੈ ਆਵੇ, ਜਿੱਥੋਂ ਮਰਜ਼ੀ ਲੈ ਆਵੇ, ਤੋੜ ਲੱਗੀ ਤੇ ਲੈ ਆਵੇ। ਜੇਕਰ ਉਹਦੀ ਤੋੜ ਨਾ ਮੈਂ ਬੰਦ ਕੀਤੀ, ਉਹਦੇ ਆਉਣ ਜਾਣ ਦਾ ਕਿਰਾਇਆ ਵੀ ਮੈਂ ਦਊਂਗਾ।
ਵੱਡੀ ਚੀਜ਼ ਕਹਿ ਰਹੇ ਹੋ। ਮੈਂ ਤੁਹਾਡੀ ਗੱਲ ਨੂੰ ਦੁਬਾਰਾ ਰਿਪੀਟ ਕਰ ਰਹੀ ਹਾਂ ਕਿ ਇਹ ਕਹਿ ਰਹੇ ਨੇ ਕਿ ਜੇ ਇੱਕ ਦਿਨ ਦੇ ਵਿੱਚ ਤੋੜ ਨਾ ਖਤਮ ਹੋਈ ਉਸੇ ਦਿਨ, ਤੇ ਮੈਂ ਆਉਣ ਜਾਣ ਦਾ ਕਿਰਾਇਆ ਆਪਣੀ ਜੇਬ ਦੇ ਵਿੱਚ ਦਵਾਂਗਾ, ਕਿਉਂਕਿ ਕਿਉਂਕਿ ਹਮੇਸ਼ਾ ਕਿਹਾ ਜਾਂਦਾ ਕਿ ਦਵਾਈ ਦਾ ਅਸਰ ਜੀ ਲੇਟ ਹੁੰਦਾ ਹੈ, ਐਲੋਪੈਥੀ ਦਾ ਅਸਰ ਲੇਟ ਹੁੰਦਾ ਹੈ।
ਮੈਂ ਕਿਹਾ ਮੈਂ ਦੁਬਾਰਾ ਫੇਰ ਕਹੂੰਗਾ।
ਹਮੇਸ਼ਾ ਆਯੁਰਵੈਦਿਕ ਤਾਂ ਕਹਿੰਦਾ ਹੈ ਕਿ ਵੀ ਇਹਦਾ ਅਸਰ ਲੇਟ ਹੁੰਦਾ ਹੈ, ਤੁਸੀਂ ਕਹਿੰਦੇ ਹੋ ਉਸੇ ਦਿਨ ਹੁੰਦਾ ਹੈ।
ਨਹੀਂ ਮੈਮ, ਹੁਣ ਪਤਾ ਗੱਲ ਕੀ, ਆਯੁਰਵੈਦ ਪਹਿਲਾਂ ਹੀ ਚਾਲੀ ਸਾਲ ਪੁਰਾਣਾ ਆਯੁਰਵੈਦ ਨਹੀਂ ਹੈਗਾ। ਅੱਜ ਆਯੁਰਵੈਦ ਨੂੰ ਪਹਿਲਾਂ ਕਹਿੰਦਾ ਸੀ ਸਪਲੀਮੈਂਟ ਹੈ, ਕੋਈ ਸਪਲੀਮੈਂਟ ਆਯੁਰਵੈਦਿਕ ਮੈਡੀਸਨ ਲੈ ਰਿਹਾ, ਮੈਨੂੰ ਟਾਈਮ ਲੱਗਣਾ ਠੀਕ ਹੋਣ ਨੂੰ। ਪਰ ਨਹੀਂ, ਅੱਜ ਉਹ ਸਮਾਂ ਨਹੀਂ ਹੈਗਾ। ਅੱਜ ਬਹੁਤ ਪਿਉਰੀਫਾਈ ਕਰਕੇ ਚੀਜ਼ਾਂ ਨੂੰ ਜਲਦੀ ਰਿਜ਼ਲਟ ਦੇਣ ਲਈ ਬਣਾ ਦਿੱਤਾ ਜਾ ਗਿਆ ਹੈ।
ਜਿਵੇਂ ਤੁਸੀਂ ਲਿਖਿਆ ਹੋਇਆ ਹੈ ਨਾ ਇੱਥੇ, ਚਿੱਟਾ, ਸਮੈਕ, ਸ਼ਰਾਬ, ਨਸ਼ੀਲੇ ਟੀਕੇ, ਅਫੀਮ, ਭੁੱਕੀ, ਕੈਪਸੂਲ, ਜੀਭ ਥੱਲੇ ਰੱਖਣ ਵਾਲੀ ਗੋਲੀ ਅਤੇ ਹੋਰ ਵੀ ਬਹੁਤ ਸਾਰੇ ਨਸ਼ੇ ਦੇ ਵਿੱਚ ਇਨਕਲੂਡ ਕੀਤੇ ਆ ਤੁਸੀਂ।
ਬਿਲਕੁਲ
ਇਹ ਸਾਰੇ ਨਸ਼ਿਆਂ ਦੇ ਲਈ ਇੱਕੋ ਹੀ ਪ੍ਰੋਡਕਟ ਹੈ ਜਾਂ ਅਲੱਗ-ਅਲੱਗ ਪ੍ਰੋਡਕਟ ਦਿੰਦੇ ਹੋ?
ਮੈਡਮ, ਪ੍ਰੋਡਕਟ ਇੱਕੋ ਹੀ ਹੈਗਾ ਆ, ਉਹਦੀ ਡੋਜ਼ ਅਲੱਗ-ਅਲੱਗ ਹੈਗੀ ਆ। ਕੋਈ ਇਨਸਾਨ ਕਹਿੰਦਾ ਮੈਂ ਜੀਭ ਥੱਲੇ ਰੱਖਣ ਲਈ ਗੋਲੀ ਖਾਂਦਾ ਆ, ਮੈਂ ਨਸ਼ਾ ਛੱਡਿਆ ਸੀ, ਮੈਂ ਜੀਭ ਥੱਲੇ ਰੱਖਣ ਲਈ ਗੋਲੀ ਖਾਂਦਾ ਪਿਆ। ਉਹ ਜਿਹੜੀ ਗੋਲੀ ਆ ਨਾ, ਉਹ ਚਿੱਟੇ ਨਾਲੋਂ ਵੀ ਜ਼ਿਆਦਾ ਖਤਰਨਾਕ ਆ। ਕਾਰਨ ਕੀ ਆ, ਸਾਡੇ ਪੰਜਾਬ ਨੂੰ ਕਈਆਂ ਪਾਸਿਆਂ ਤੋਂ ਥੱਲੇ ਕੀਤਾ ਜਾ ਰਿਹਾ, ਡੈੱਡ ਕੀਤਾ ਜਾ ਰਿਹਾ। ਜਿਹੜਾ ਇਨਸਾਨ ਜਿਹੜੀ ਗੋਲੀ ਲੈ ਰਿਹਾ ਨਾ ਜੀਭ ਰੱਖਣ ਵਾਲੀ, ਪਹਿਲੀ ਗੱਲ ਤਾਂ ਉਹ ਬੰਦਾ ਨਪੁੰਸਕ ਹੋ ਜਾਂਦਾ। ਜੇਕਰ ਮੰਨ ਲਓ ਬੰਦਾ ਬਾਈ ਸਾਲ ਦਾ, ਤੇਈ ਸਾਲ ਦਾ, ਪੱਚੀ ਸਾਲ ਦਾ ਨਸ਼ਾ ਕਰਦਾ ਪਿਆ ਇਹ ਵਾਲਾ, ਤੁਸੀਂ ਇਹ ਨਹੀਂ ਕਹੋਗੇ ਉਹ ਆਪਣੀ ਮੈਰਿਡ ਲਾਈਫ ਨੂੰ ਚੰਗੀ ਤਰ੍ਹਾਂ ਜੀ ਲੂਗਾ ਜਾਂ ਉਹ ਪਰਿਵਾਰਕ ਸੁੱਖ ਲੈ ਸਕਦਾ ਆ। ਮੈਂ ਤੁਹਾਨੂੰ ਇਹ ਗੱਲ ਕਹੂੰਗਾ, ਜਿਹੜਾ ਬੰਦਾ ਆ, ਚਾਹੇ ਕੋਈ ਵੀ ਇਨਸਾਨ ਆ, ਜੀਭ ਰੱਖਣ ਵਾਲੀ ਗੋਲੀ ਲੈਂਦਾ ਆ, ਚਿੱਟਾ ਆ, ਸਮੈਕ ਆ, ਭੁੱਕੀ ਆ, ਐਸ ਆਰ ਗੋਲੀਆਂ ਆ ਜਾਂ ਸਿਗਨੇਚਰ ਕੈਪਸੂਲ ਆ, ਕਿਸੇ ਤਰ੍ਹਾਂ ਦਾ ਨਸ਼ਾ ਵੀ ਹੈਗਾ ਆ, ਉਹ ਮੇਰੇ ਕੋਲ ਆ ਜਾਵੇ, ਮੈਂ ਡੈਫੀਨੇਟਲੀ ਉਹਨੂੰ ਵਨ ਡੇ ਦੇ ਅੰਦਰ ਉੱਥੇ ਰਿਜ਼ਲਟ ਦੇ ਕੇ ਭੇਜੂਗਾ ਘਰੇ।
ਵਾਹ ਜੀ ਵਾਹ। ਮੈਂ ਅ, ਮੈਂ ਇਹ ਪ੍ਰੋਡਕਟ ਵੀ ਦਿਖਾਉਂਦੀ ਹਾਂ, ਜੀਵਨ ਸਟਾਰ ਹੈ ਨਾ, ਇਹਨੂੰ ਮੈਂ ਚਾਹੂੰਗੀ ਇਹਨੂੰ ਜ਼ਰੂਰ ਖੋਲੋ, ਕਿਉਂਕਿ ਮੈਂ ਇਹਦੇ ਵਿੱਚ ਦੇਖੀ ਸੀ ਇੱਕ ਪਰਚੀ ਵੀ ਹੈ ਹਨਾ, ਪਰਚੀ ਤੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਕਿੰਨੇ ਤੋਲੇ ਲਈ ਕੀ ਚੀਜ਼ਾਂ ਨੇ।
ਜੀਵਨ ਸਟਾਰ।
ਮੈਂ ਚਾਹੂੰਗੀ ਕਿ ਇਹ ਜ਼ਰੂਰ ਪੜ੍ਹ ਕੇ ਦੱਸੋ, ਕਿਉਂਕਿ ਮੈਂ ਪੜ੍ਹਿਆ ਸੀ ਤੇ ਮੈਨੂੰ ਬੜੀ ਉਹ ਚੰਗੀ ਚੀਜ਼ ਲੱਗੀ ਕਿ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਸਮਝਾਇਆ, ਕਿਉਂਕਿ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਲੋਕ ਦਵਾਈ ਦੇ ਦਿੰਦੇ ਨੇ ਪਰ ਸਮਝਾਉਣ ਲੱਗੇ ਉਹਨਾਂ ਨੂੰ ਹੁੰਦਾ ਕਿ ਇੰਨਾ ਟਾਈਮ ਸਾਡੇ ਕੋਲ ਨਹੀਂ ਆ, ਦਸ ਮਿੰਟ ਅੰਦਰ ਕੋਈ ਕੈਬਿਨ ਦੇ ਆਉਂਦਾ ਹੈ ਤੇ ਉਹ ਫਟਾਫਟ ਪਰਚੀ ਕੱਟੀ ਹੁੰਦੀ ਹੈ ਤੇ ਉਹ ਵਾਪਸ ਮੋੜ ਦਿੰਦੇ ਨੇ, ਪਰ ਇਹਨਾਂ ਨੇ ਹਰ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੈ।
ਮੈਮ
ਮੈਂ ਚਾਹੂੰਗੀ ਇਹ ਜ਼ਰੂਰ ਦੱਸੋ।
ਮੈਮ ਗੱਲ ਪਤਾ ਕੀ ਆ, ਕੋਈ ਵੀ ਇਨਸਾਨ ਆ, ਜਿਹੜੀ ਗੱਲ ਦੀ ਉਹਨੂੰ ਨੌਲੇਜ ਨਹੀਂ ਹੈਗੀ। ਹੁਣ ਜੇ ਮੈਨੂੰ ਕਹੋਗੇ ਤੁਸੀਂ ਗੱਡੀ ਠੀਕ ਕਰਦੇ, ਮੈਨੂੰ ਤਾਂ ਨਹੀਂ ਆਉਂਦੀ।
ਹਾਂ।
ਹੁਣ ਜੇ ਕੋਈ ਕੰਮ ਮੈਂ ਪੜ੍ਹ ਕੇ ਦਵਾਈ ਦੇ ਦੇ ਕਿਸੇ ਨੂੰ ਦੇਣੀ, ਤੁਸੀਂ ਦੇ ਦੋਗੇ? ਨਹੀਂ ਦੇ ਸਕਦੇ ਨਾ। ਇਹਦੀ ਨੌਲੇਜ ਮੈਨੂੰ ਆ, ਮੈਂ ਹੀ ਦੱਸਣੀ ਆ। ਕੋਈ ਇਨਸਾਨ ਆ ਮੈਡੀਸਨ ਲੈਣ ਆਇਆ, ਉਹ ਮੈਨੂੰ ਨੌਲੇਜ ਲੈਣ ਨਹੀਂ ਆਇਆ, ਉਹ ਦਵਾਈ ਲੈਣ ਲਈ ਆਇਆ। ਹਾਂ, ਡੋਜ਼ ਮੈਂ ਲਾਉਣੀ ਆ, ਉਹਨੇ ਡੋਜ਼ ਮੈਨੂੰ ਸਹੀ ਦੱਸਣੀ ਆ ਵੀ ਮੈਂ ਲੈਣਾ ਕਿੰਨੀ ਡੋਜ਼ ਆ। ਮੈਂ ਡੋਜ਼ ਬਣਾ ਕੇ ਦਊਂਗਾ, ਉਹਨੂੰ ਬਿਲਕੁਲ ਵੀ ਤੋੜ ਨਹੀਂ ਮਹਿਸੂਸ ਹੋਊਗੀ। ਔਰ ਇਹ ਗੱਲ ਕਹਿਣਾ ਆ, ਗੱਲ ਕੀ ਹੁੰਦੀ ਆ, ਜਿਹੜੇ ਪੇਸ਼ੈਂਟ ਆ ਨਾ ਚਿੱਟੇ ਵਾਲੇ ਹੁੰਦੇ ਆ ਜਾਂ ਗੋਲੀ ਵਾਲਾ ਜੀਭ ਵਾਲੀ, ਉਹ ਵੀ ਲੋਕੀ ਟੀਕਾ ਲਾਉਂਦੇ ਆ ਬਣਾ ਕੇ। ਉਹਦੇ ਨਾਲ ਕੀ ਹੁੰਦਾ? ਕਾਲਾ ਪੀਲੀਆ।
ਹੂੰ
ਕਾਲਾ ਪੀਲੀਆ ਕਿੱਥੇ ਤੱਕ ਰੇਂਜ ਆਉਂਦੀ? ਪੰਜਾਹ ਲੱਖ ਤੱਕ। ਜੇ ਅਸੀਂ ਕਾਲਾ ਪੀਲੀਆ ਦਾ ਵਾਇਰਲ ਲੋਡ ਕਰਾਈਏ ਨਾ ਟੈਸਟ, ਤਾਂ ਉਹ ਪੰਜਾਹ ਲੱਖ ਤੱਕ ਰੇਂਜ ਦਿੰਦਾ ਆ। ਤਾਂ ਉੱਥੇ ਤੱਕ ਹਾਈਐਸਟ ਲੋਕਾਂ ਦੀ ਰੇਂਜ ਮੈਂ ਦੇਖੀ ਆ, ਠੀਕ ਕੀਤੇ ਪੇਸ਼ੈਂਟ। ਹੁਣ ਕਾਲਾ ਪੀਲੀਆ ਹੋ ਗਿਆ, ਫਿਰ ਕਰੂੰਗੇ?
ਹੂੰ
ਮੰਨਦੇ ਆ ਕਾਲਾ ਪੀਲੀਆ ਹੋ ਗਿਆ, ਫਿਰ ਕਰਾਂਗੇ। ਕਾਲਾ ਪੀਲੀਆ ਹੈਗਾ ਆ, ਮੰਨ ਲਓ ਹੋ ਗਿਆ, ਇੰਜੈਕਟ ਕੀਤਾ ਉਹਨੇ, ਇੰਜੈਕਸ਼ਨ ਦੇ ਸਿੱਧਾ ਡਾਇਰੈਕਟ ਲਾਇਆ ਉਹਨੇ ਇੰਜੈਕਸ਼ਨ, ਕਾਲਾ ਪੀਲੀਆ ਹੋ ਗਿਆ, ਰੇਂਜ 'ਚ ਜ਼ਿਆਦਾ ਆ, ਉਹਨੂੰ ਰੇਂਜ ਕਿੱਦਾਂ ਘੱਟ ਕਰਾਂਗੇ ਉਹਦੀ? ਵਾਇਰਲ ਲੋਡ ਘਟਾਵਾਂਗੇ ਕਿੱਦਾਂ?
ਹੂੰ
ਉਹਨੂੰ ਵਾਇਰਲ ਘਟਾਉਣ ਲਈ ਉਹਦਾ ਲੀਵਰ ਨੂੰ ਸੈੱਟ ਕਰਨਾ ਜਾਣਾ। ਲੀਵਰ ਫੈਟੀ ਆ ਉਹਦਾ, ਲੀਵਰ ਦੇ ਵਿੱਚ ਪ੍ਰੋਬਲਮ ਜ਼ਿਆਦਾ ਹੋਈ ਆ, ਗਰਮੀ ਪਈ ਅੰਦਰ ਉਹਦੇ, ਲੀਵਰ ਨੇ ਕੰਮ ਕਰਨਾ ਘੱਟ ਕੀਤਾ ਹੈ, ਪਰ ਉਹਨੇ ਇੰਜੈਕਟ ਹੀ ਇੰਨਾ ਕਰ ਲਿਆ ਅੰਦਰ, ਕਰੇ ਕੀ?
ਹੂੰ
ਉਸ ਚੀਜ਼ ਨੂੰ ਵੀ ਆਪਾਂ ਠੀਕ ਕਰਦੇ ਹਾਂ।
ਜਿਹਦਾ ਮੈਂ ਤੁਸੀਂ ਮੈਂ ਵੇਖਿਆ ਨਾ, ਤੁਸੀਂ ਇੱਥੇ ਲਿਖਿਆ ਹੋਇਆ ਕਿ ਜੇਕਰ ਕੋਈ ਅਫੀਮ ਲੈਂਦਾ ਹੈ ਤਾਂ ਤੁਸੀਂ ਲਿਖਿਆ ਵੀ ਇੱਕ ਤੋਲੇ ਲਈ ਇੰਨੀਆਂ ਗੋਲੀਆਂ ਲਓ, ਦੋ ਤੋਲੇ ਲਈ ਇੰਨੀਆਂ ਲਓ। ਫਿਰ ਇਹਨਾਂ ਨੇ ਲਿਖਿਆ ਕਿ ਗੋਲੀਆਂ ਜਿਹੜੇ ਖਾਂਦੇ ਨੇ ਨਾਰਮਲ ਕੈਪਸੂਲ ਵਾਲੇ ਵੀ ਦਸ ਗੋਲੀਆਂ ਜੇਕਰ ਕੋਈ ਖਾਂਦਾ ਹੈ ਦਿਨ 'ਚ ਤਾਂ ਉਹਦੇ ਲਈ ਇੰਨੇ ਆਵਲੀਆਂ ਕੈਪਸੂਲ ਖਾਣਾ ਪਵੇਗਾ। ਐਸੇ ਤਰੀਕੇ ਇਹਨਾਂ ਨੇ ਹਨਾ ਵੱਖ-ਵੱਖ ਦਵਾਈਆਂ, ਵੱਖ-ਵੱਖ ਮੈਡੀਕਲ ਟੀਕੇ ਜਿਹੜੇ ਲਗਾਉਂਦੇ ਨੇ ਉਹਨਾਂ ਲਈ ਵੱਖਰਾ ਰੱਖਿਆ ਹੈ। ਸੋ ਇੱਕ ਪੂਰਾ ਐਕਸਪਲੇਨ ਕੀਤਾ। ਹੁਣ ਮੈਨੂੰ ਇੱਕ ਚੀਜ਼ ਦੱਸੋ ਡਾਕਟਰ ਸਾਹਿਬ ਕਿ ਬਹੁਤ ਵਾਰ ਨਾ, ਜਿਵੇਂ ਮੈਂ ਪਹਿਲੇ ਐਕਸਪਲੇਨ ਕੀਤਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਦਵਾਈ ਲੈ ਲੈਂਦੇ ਨੇ ਹਨਾ, ਸਮਝ ਲਓ ਉਹਨਾਂ ਤੁਹਾਡੇ ਕੋਈ ਦਵਾਈ ਲੈ ਲਈ ਹੈ ਹਨਾ, ਪਰ ਐਵੇਂ ਤਾਂ ਨਹੀਂ ਹੋਏਗਾ ਕਿ ਜੇ ਉਹ ਤੁਸੀਂ ਮੁੜ ਕੇ ਉਹਨਾਂ ਦਾ ਫੋਨ ਨਾ ਚੱਕੋ, ਉਹਨਾਂ ਨੂੰ ਜਵਾਬ ਨਾ ਦਿਓ, ਉਹਨਾਂ ਨੂੰ ਦੱਸੋ ਨਾ ਵੀ ਉਹਨਾਂ ਨੇ ਅੱਗੇ ਕੀ ਕਰਨਾ ਹੈ, ਉਹਨਾਂ ਦੇ ਘਰੇ ਤੋੜ ਲੱਗੀ ਹੋਈ ਹੈ, ਚੀਜ਼ਾਂ ਹੋਈਆਂ ਨੇ, ਇਹ ਤੁਸੀਂ ਪੂਰਾ ਪ੍ਰਬੰਧ ਰੱਖਿਆ ਕੀਤਾ ਹੋਇਆ ਇਹਨਾਂ ਚੀਜ਼ਾਂ ਦਾ?
ਹਾਂਜੀ, ਬਿਲਕੁਲ ਬਿਲਕੁਲ। ਮੈਮ ਗੱਲ ਪਤਾ ਕੀ ਹੈ ਜੀ, ਅੱਜ ਸਾਡੇ ਕੋਲ ਨਾ ਮੰਨ ਲਓ ਪੱਚੀ ਜਾਂ ਤੀਹ ਆਰਡਰ ਗਏ ਆ ਨਾ, ਜਦ ਤੱਕ ਉਹਨਾਂ ਨੂੰ ਅਸੀਂ ਕਿਹਾ ਹੁੰਦਾ ਪਹਿਲਾਂ ਹੀ ਫੋਨ ਦੇ ਉੱਪਰ ਮੈਸੇਜ WhatsApp 'ਤੇ ਹੁੰਦਾ ਵੀ ਜਿਸ ਦਿਨ ਤੁਹਾਡੇ ਕੋਲ ਦਵਾਈ ਪਹੁੰਚ ਗਈ ਨਾ ਤਾਂ ਤੁਸੀਂ ਸਾਨੂੰ ਕਾਲ ਕਰਨੀ ਆ।
ਸਾਨੂੰ
ਉਹ ਸਾਨੂੰ ਕਾਲ ਕਰਨ ਚਾਹੇ ਨਾ ਕਰਨ, ਸਾਡਾ ਸਟਾਫ ਐਜੂਕੇਟਡ ਸਟਾਫ ਬੈਠਾ ਆ ਜਿਹੜਾ ਉਹਨਾਂ ਨੂੰ ਖੁਦ ਕਾਲ ਕਰਦਾ ਆ ਵੀ ਤੁਹਾਡੀ ਦਵਾਈ ਪਹੁੰਚ ਗਈ। ਜੇਕਰ ਪਹੁੰਚ ਗਈ, ਕਹਿੰਦਾ ਮੈਨੂੰ ਦੁਪਹਿਰ ਨੂੰ ਦਵਾਈ ਪਹੁੰਚ ਗਈ, ਕੱਲ੍ਹ ਮੈਂ ਸ਼ੁਰੂ ਨੋ ਮਾਰਨਿੰਗ ਟਾਈਮ ਸਟਾਰਟ ਕਰਨੀ ਦਵਾਈ। ਕਦੀ ਵੀ ਅਸੀਂ ਕਿਸੇ ਪੇਸ਼ੈਂਟ ਨੂੰ ਮਿਸਗਾਈਡ ਨਹੀਂ ਕਰਦੇ। ਅਦਰਵਾਈਜ਼ ਮੈਂ ਹੀ ਨਹੀਂ ਇਸ ਚੀਜ਼ ਦਾ ਚਾਂਸ ਦਿੰਦਾ, ਕਿਉਂਕਿ ਮੈਂ ਹਰੇਕ ਸਟਾਫ ਨੂੰ ਕਹਿੰਦਾ ਵੀ ਜਿਹੜੇ ਕੱਲ੍ਹ ਦੇ ਆਰਡਰ ਗਏ ਆ, ਇਹਨਾਂ ਨੂੰ ਕਾਲ ਕਰਕੇ ਪੁੱਛੋ ਮੈਡੀਸਨ ਪਹੁੰਚ ਗਈ ਨਹੀਂ ਪਹੁੰਚੀ। ਜੇਕਰ ਪਹੁੰਚ ਗਈ ਤਾਂ ਮੇਰੇ ਨਾਲ ਗੱਲ ਕਰਾਉਣੀ ਹੈ, ਮੈਨੂੰ ਡੋਜ਼ ਦੱਸਣੀ ਹੈ। ਵੈਸੇ ਮੈਂ ਆਪ ਗੱਲ ਕਰ ਗੱਲ ਕਰਦਾ, ਕਿਉਂਕਿ ਕਿਉਂਕਿ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਮੈਂ ਦੇਖਿਆ, ਮੈਂ ਉਹਨਾਂ ਨੂੰ ਸੁਣਿਆ, ਸਟਾਫ ਨੂੰ ਵੀ ਨੌਲੇਜ ਹੈਗੀ ਆ, ਉਹ ਵੀ ਮੈਡੀਸਨ ਦੱਸ ਦਿੰਦੇ ਆ, ਨਹੀਂ ਵੀ ਪੜ੍ਹ ਕੇ ਦੱਸ ਸਕਦੇ ਆ।
ਤੁਸੀਂ ਆਪ ਖੁਦ ਗੱਲ ਕਰਦੇ ਹੋ? ਮੈਨੂੰ ਇੱਕ ਚੀਜ਼ ਦੱਸੋ ਕਿ ਅ, ਅਸੀਸਾਂ ਮਿਲਦੀਆਂ ਨੇ ਮਾਵਾਂ ਦੀਆਂ ਜਦੋਂ ਉਹਨਾਂ ਦੇ ਪੁੱਤ ਠੀਕ ਹੋ ਜਾਂਦੇ ਨੇ?
ਮੈਂ ਜ਼ਿਆਦਾ ਲੰਮੀ ਗੱਲ ਨਹੀਂ ਕਰੂੰਗਾ, ਹਜ਼ਾਰਾਂ ਲੋਕ ਠੀਕ ਕੀਤੇ ਆ। ਮੈਂ ਨੀਅਰੈਸਟ ਤਿੰਨ ਦਿਨ ਪਹਿਲਾਂ ਦੀ ਗੱਲ ਕਰਨ ਲੱਗਾ, ਗੁਰਦਾਸਪੁਰ ਤੋਂ ਭੈਣੀ ਕੇ ਕੋਈ ਪਿੰਡ ਹੈਗਾ, ਉੱਥੋਂ ਪੇਸ਼ੈਂਟ ਆਇਆ ਮੇਰੇ ਕੋਲ, ਗੱਡੀ 'ਚ ਪਾ ਕੇ ਲਿਆਇਆ ਪਿੱਛੇ। ਉਹ ਬੰਦਾ ਆਸਟ੍ਰੇਲੀਆ ਸਿਟੀਜ਼ਨ ਆ ਤੇ ਸ਼ੈਨਗਨ ਵੀਜ਼ਾ ਦਾ ਪੂਰੇ ਯੂਰਪ ਦਾ ਲੱਗਾ ਹੋਇਆ। ਉਹਦਾ ਕਾਰਨ ਕੀ ਸੀ? ਉਹ ਨਸ਼ਾ ਕਰੀ ਜਾਂਦਾ ਸੀ, ਉਹਨੂੰ ਰਸਤਾ ਨਹੀਂ ਮਿਲਦਾ ਸੀਗਾ। ਉਹ ਆਇਆ ਉੱਥੇ, ਮੈਂ ਉਹਨੂੰ ਮੈਡੀਸਨ ਖਿਲਾਈ। ਜਦੋਂ ਮੈਡੀਸਨ ਖਾਣ ਤੋਂ ਬਾਅਦ ਉਹਦੀ ਮੰਮਾ ਨੇ ਚਿਹਰਾ ਦੇਖਿਆ ਨਾ ਉਹਦਾ, ਕਹਿੰਦੀ ਪੁੱਤ ਤੂੰ ਮੇਰਾ ਪੁੱਤ ਠੀਕ ਕਰ ਦੇਣਾ ਹੁਣ, ਮੈਨੂੰ ਲੱਗਦਾ ਠੀਕ ਹੋ ਗਿਆ ਉਹ, ਵਿਸ਼ਵਾਸ ਬਣ ਗਿਆ।
ਵਿਸ਼ਵਾਸ ਬਣ ਗਿਆ।
ਤੇ ਅੱਜ ਮੈਨੂੰ ਸਵੇਰੇ ਸ਼ਾਮ ਰੋਜ਼ ਫੋਨ ਕਰਕੇ ਇਹੀ ਕਹਿੰਦੇ ਆ, ਪੁੱਤ ਤੇਰੀ ਲੰਮੀ ਉਮਰ ਹੋਵੇ, ਬਸ ਇੰਨੀ ਗੱਲ ਕਹਿੰਦੇ ਆ।
ਜਦੋਂ ਅਰਦਾਸਾਂ ਕਰਦੇ ਨੇ ਲੋਕ, ਤੁਹਾਨੂੰ ਦੁਆਵਾਂ ਦਿੰਦੀਆਂ ਨੇ, ਫਿਰ ਲੱਗਦਾ ਹੈ ਨਾ ਕਿ ਮੈਂ ਹੋਰ ਜ਼ਿਆਦਾ ਕੁਝ ਅਚੀਵ ਕਰਾਂ ਜਾਂ ਹੋਰ ਕਰਾਂ। ਸੋ ਇਹ ਪ੍ਰੋਡਕਟ, ਮੈਂ ਆਪਾਂ ਲੰਬੀ ਗੱਲ ਜੇ ਨਾ ਕਰੀਏ, ਜੇਕਰ ਇਹ ਤੁਹਾਡੇ ਨਾਲ ਕਿਸੇ ਨੇ ਗੱਲ ਕਰਨੀ ਹੈ, ਕੰਟੈਕਟ ਕਰਨਾ ਹੈ, ਐਡਰੈਸ ਦੱਸੋ, ਫੋਨ ਨੰਬਰ ਦੱਸੋ, ਕਿੱਥੇ ਕਿੱਥੇ ਉਹ ਤੁਹਾਨੂੰ ਮਿਲ ਸਕਦੇ ਨੇ, ਸਾਰੀਆਂ ਚੀਜ਼ਾਂ ਸਮਝਾਓ।
ਬਿਲਕੁਲ ਮੈਮ, ਆਪਾਂ ਦੱਸਾਂਗੇ। ਆਪਾਂ ਇਸ ਵੇਲੇ ਜਲੰਧਰ ਵਿੱਚ ਬੈਠੇ ਹੈਗੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਆਪਣਾ ਆਫਿਸ ਹੈਗਾ ਆ। ਜਦੋਂ ਮਰਜ਼ੀ ਤੁਸੀਂ ਆਇਓ, ਆਹ ਵੀਡੀਓ ਦੇ ਥੱਲੇ ਦਿੱਤੇ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਆ। ਤੁਹਾਨੂੰ ਐਡਰੈਸ ਵਿੱਚ ਪਹੁੰਚਣ ਦੀ ਦਿੱਕਤ ਹੈਗੀ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਮੈਨੇਜ ਕਰਾਂਗੇ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤੁਸੀਂ ਕੁਐਰੀ ਪੂਰੀ ਕਰਨੀ ਆ। ਇੱਕ ਚੀਜ਼ ਦੱਸਾਂ, ਲੋਕਾਂ ਨੂੰ ਵਿਸ਼ਵਾਸ ਘੱਟ ਕੀ ਆ ਕਿ ਪਾਰਸਲ ਗਲਤ ਆਉਂਦੇ ਆ।
ਹੂੰ
ਔਰ ਮੈਂ ਇੱਕ ਚੀਜ਼ ਦੱਸ ਦਿੰਦਾ, ਹਰੇਕ ਨੂੰ ਕਲੀਅਰ ਕਰ ਦਿੰਦਾ, ਸਾਡਾ ਜਿਹੜਾ ਪਾਰਸਲ ਆ ਤੁਹਾਨੂੰ ਸਰਕਾਰੀ ਅਦਾਰੇ ਰਾਹੀਂ ਆਉਣਾ ਆ ਔਰ ਬਿਲਕੁਲ ਜੈਨੂਅਨ ਆਉਣਾ ਆ। ਸਰਕਾਰੀ ਅਦਾਰਾ ਕਦੀ ਵੀ ਤੁਹਾਨੂੰ ਕੋਈ ਧੋਖਾ ਨਹੀਂ ਕਰੂਗਾ। ਔਰ ਸਿਰਫ ਇੱਕ ਗੱਲ ਦੱਸਾਂ, ਜੀਵਨ ਸਟਾਰ ਜਿਹੜਾ ਨਾ ਤੁਹਾਡੇ ਜੀਵਨ 'ਚ ਸਟਾਰ ਭਰ ਦੂਗਾ। ਇੱਕ ਚੀਜ਼ ਦੱਸ ਦਿੰਦਾ ਪੱਕੀ ਗੱਲ, ਜਿਹੜਾ ਬੰਦਾ ਮੇਰੇ ਨਾਲ ਜੁੜ ਗਿਆ ਨਾ, ਮੈਂ ਇੱਕ ਗੱਲ ਕਰਨਾ, ਸਟਾਰ ਭਰ ਕੇ ਛੱਡੂਗਾ ਉਹਦੀ ਜ਼ਿੰਦਗੀ 'ਚ।
ਜੀ ਬਿਲਕੁਲ। ਸੋ ਇਹ ਅ, ਜੇ ਚੰਗਾ ਉਪਰਾਲਾ ਕਰ ਰਹੇ ਨੇ ਤੇ ਤੁਸੀਂ ਵੀ ਇੱਕ ਉਪਰਾਲਾ ਕਰ ਦਿਓ, ਇਸ ਵੀਡੀਓ ਨੂੰ ਸ਼ੇਅਰ ਇੰਨਾ ਕਿ ਕਰ ਦਿਓ ਕਿ ਹਰ ਇੱਕ ਮਾਂ ਤੱਕ, ਹਰ ਇੱਕ ਭੈਣ ਤੱਕ ਇਹ ਵੀਡੀਓ ਪਹੁੰਚ ਸਕੇ। ਜੇਕਰ ਕੋਈ ਨਸ਼ੇ ਦਾ ਆਪਣੇ ਅ, ਪਤੀ ਦੇ ਜਾਂ ਕਿਸੇ ਦੇ ਪਰੇਸ਼ਾਨ ਹੈ ਤਾਂ ਉਹ ਸਹੀ ਹੋ ਸਕੇ। ਮੈਂ ਇੱਕ ਸਵਾਲ ਮੇਰਾ ਰਹਿ ਗਿਆ ਸੀ ਕਿ ਇਹ ਸਿਰਫ ਇਹ ਦਵਾਈ ਜਿਹੜੀ ਹੈ ਉਹ ਸਿਰਫ ਜੈਂਟਸ ਦੇ ਲਈ ਬਣੀ ਹੈ ਜਾਂ ਕੋਈ ਲੇਡੀਜ਼ ਵੀ ਜੇ ਨਸ਼ਾ ਕਰ ਰਹੀ ਹੈ ਤੇ ਉਹ ਵੀ ਲੈ ਸਕਦੀ?
ਜਿਹੜਾ ਵੀ ਜਿਹੜਾ ਵੀ ਇਨਸਾਨ ਹੈਗਾ ਨਾ, ਮੰਨ ਲਓ ਚਾਹੇ ਉਹ ਲੇਡੀਜ਼ ਆ ਚਾਹੇ ਉਹ ਜੈਂਟਸ ਆ, ਜਿਹੜਾ ਇਸ ਚੀਜ਼ ਦਲਦਲ ਦੇ ਵਿੱਚ ਫਸ ਗਿਆ ਨਾ, ਉਹਨੂੰ ਕੱਢਣਾ ਸਾਡੀ ਜ਼ਿੰਮੇਵਾਰੀ ਆ। ਚਾਹੇ ਉਹ ਲੇਡੀਜ਼ ਆ, ਕੋਈ ਵੀ ਸ਼ਰਮਾਉਣ ਦੀ ਲੋੜ ਨਹੀਂ। ਸਾਡੇ ਕੋਲ ਬੇਝਿਜਕ ਫੋਨ 'ਤੇ ਗੱਲ ਕਰ ਲੈ। ਲੇਡੀਜ਼ ਆ ਨਹੀਂ ਸਾਹਮਣੇ ਆਉਣਾ ਚਾਹੁੰਦੀ, ਤਾਂ ਬੰਦਾ ਚਾਹੁੰਦਾ ਵੀ ਮੈਂ ਨਾ ਦਿਖਾਂ, ਉਹ ਫੋਨ 'ਤੇ ਆਰਡਰ ਕਰੇ, ਦਵਾਈ ਉਹਦੇ ਘਰ ਪਹੁੰਚ ਜੇ।
ਜੀ ਬਿਲਕੁਲ। ਸੋ ਇਹ ਹਰ ਇੱਕ ਨੂੰ ਨਸ਼ੇ ਤੋਂ ਦੂਰ ਕਰ ਰਹੇ ਨੇ, ਸੋ ਇੱਕ ਚੰਗਾ ਉਪਰਾਲਾ ਹੈ। ਮੈਂ ਬਾਰ-ਬਾਰ ਇੱਕੋ ਚੀਜ਼ ਕਹਿ ਰਹੀ ਹਾਂ ਕਿ ਇੱਕ ਪੁੰਨ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕ ਜਿਹੜੇ ਨੇ ਉਹ ਨਸ਼ੇ ਦੀ ਦਲਦਲ ਚੋਂ ਨਿਕਲ ਜਾਣ, ਕਿਉਂਕਿ ਨਸ਼ੇ ਦੇ ਨਾਲ ਬਹੁਤ ਸਾਰੇ ਪਰਿਵਾਰ ਉੱਜੜ ਗਏ ਨੇ, ਨਸ਼ੇ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਰੋ ਰਹੇ ਨੇ। ਸੋ ਜੇਕਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਜੋ ਸਕਰੀਨ ਤੇ ਨੰਬਰ ਦਿੱਤਾ ਉਹਦੇ ਨਾਲ ਸੰਪਰਕ ਕਰੋ। ਸੋ ਨਸ਼ਾ ਛੱਡੋ, ਕੋਹੜ ਵੱਢੋ। ਜਿਹੜੇ ਲੋਕ ਨੇ ਇਹ ਵੱਖ-ਵੱਖ ਤਰੀਕੇ ਨਾਲ ਇਹਨਾਂ ਕੋਲ ਪਹੁੰਚਦੇ ਨੇ। ਸੋ ਜੇਕਰ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਤੇ ਜੋ ਸਕਰੀਨ ਤੇ ਨੰਬਰ ਦਿੱਤਾ ਉਸ ਤੇ ਕਾਲ ਕਰ ਲਓ।